ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਤੇ ਸ਼ਰਾਰਤੀ ਅਨਸਰਾਂ ਵੱਲੋਂ ਪੱਥਰਬਾਜੀ। ਪੱਥਰਬਾਜੀ ਕਾਰਨ ਅਜਨਾਲਾ ਦੇ ਇੱਕ ਸ਼ਰਧਾਲੂ ਦੇ ਹੱਥ ਦੀਆਂ ਹੱਡੀਆਂ ਟੁੱਟੀਆਂ। ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰ ਕਰਕੇ ਵਾਪਿਸ ਆ ਰਹੇ ਸ਼ਰਧਾਲੂਆਂ ਦੇ ਉੱਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੱਥਰਬਾਜੀ ਕੀਤੀ ਗਈ, ਜਿਸ ਦੌਰਾਨ ਇੱਕ ਸ਼ਰਧਾਲੂ ਦੇ ਹੱਥ ਦੀਆਂ ਹੱਡੀਆਂ ਵੀ ਟੁੱਟ ਗਈਆਂ। ਸ਼ਰਧਾਲੂ ਤਰਸੇਮ ਸਿੰਘ ਜਦੋਂ ਆਪਣੇ ਸਾਥੀਆਂ ਦੇ ਨਾਲ ਟ੍ਰੇਨ ਦੇ ਵਿੱਚ ਦਰਸ਼ਨ ਕਰਕੇ ਵਾਪਿਸ ਆ ਰਹੇ ਸਨ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦੇ ਉੱਤੇ ਪੱਥਰਬਾਜੀ ਸ਼ੁਰੂ ਕਰ ਦਿੱਤੀ ਗਈ। ਜਾਣਕਾਰੀ ਦਿੰਦਿਆਂ ਸ਼ਰਧਾਲੂ ਤਰਸੇਮ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਫੂਲੇ ਚੱਕ ਨੇ ਦੱਸਿਆ ਕਿ ਪਿਛਲੇ ਦਿਨੀ ਉਹ ਆਪਣੇ ਹੋਰਨਾਂ ਸਾਥੀਆਂ ਸਮੇਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਮੇਤ ਹੋਰਨਾਂ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਉਪਰੰਤ ਸੱਚਖੰਡ ਐਕਸਪ੍ਰੈਸ ਰਾਹੀਂ ਅੰਮ੍ਰਿਤਸਰ ਵੱਲ ਨੂੰ ਰਵਾਨਾ ਹੋਏ ਸਨ ਤੇ ਜਦ ਉਹ ਔਰੰਗਾਬਾਦ ਨਜ਼ਦੀਕ ਪਹੁੰਚੇ ਤਾਂ ਬਾਹਰ ਖੜੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਚੱਲਦੀ ਟ੍ਰੇਨ ਤੇ ਪੱਥਰਬਾਜ਼ੀ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਇੱਕ ਪੱਥਰ ਮੇਰੇ ਉੱਪਰ ਵੱਜਣ ਉਪਰੰਤ ਨਾਲ ਦੇ ਸਾਥੀ ਦਿਲਬਾਗ ਸਿੰਘ ਦੇ ਉੱਪਰ ਵੀ ਜਾ ਵੱਜਾ। ਤਰਸੇਮ ਸਿੰਘ ਨੇ ਅੱਗੇ ਦੱਸਿਆ ਕਿ ਜਦ ਮੈਂ ਯਾਤਰਾ ਤੋਂ ਵਾਪਸ ਪਰਤ ਕੇ ਅਜਨਾਲਾ ਸਥਿਤ ਸੀ ਜ਼ੋਨ ਹਸਪਤਾਲ ਵਿਖੇ ਹੱਡੀਆਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਹਲੋਂ ਨੂੰ ਵਿਖਾਇਆ ਤਾਂ ਉਹਨਾਂ ਦੱਸਿਆ ਕਿ ਹੱਥ ਦੇ ਉੱਪਰ ਦੀਆਂ ਦੋ ਛੋਟੀਆਂ ਹੱਡੀਆਂ ਟੁੱਟ ਗਈਆਂ ਹਨ, ਜਿਸ ਲਈ ਆਪਰੇਸ਼ਨ ਕਰਨਾ ਪਵੇਗਾ। ਉਹਨਾਂ ਦੱਸਿਆ ਕਿ ਡਾਕਟਰ ਵੱਲੋਂ ਆਪਰੇਸ਼ਨ ਕਰ ਦਿੱਤਾ ਗਿਆ ਹੈ।
ਅਸੀਂ ਉਨੱਤੀ ਤਰੀਕ ਨੂੰ ਹਜ਼ੂਰ ਸਾਹਿਬ ਯਾਤਰਾ ਕਰਨ ਗਏ ਸੀ ਅਤੇ ਸੱਤ ਤਰੀਕ ਦੀ ਸਾਡੀ ਵਾਪਸੀ ਸੀ। ਰਸਤੇ 'ਚ ਆਉਂਦਿਆਂ ਔਰੰਗਾਬਾਦ ਸਟੇਸ਼ਨ ਆਉਂਦਾ ਜੀ, ਉੱਥੇ ਕੋਈ ਭਈਏ ਲਾ ਲਓ ਜਾਂ ਮੁਸਲਮਾਨ ਲਾ ਲਓ, ਉਹਨਾਂ ਵੱਲੋਂ ਪੱਥਰ ਮਾਰੇ ਜਾਂਦੇ ਆ ਟ੍ਰੇਨ ਨੂੰ ਅਤੇ ਇੱਕ ਪੱਥਰ ਮੇਰੇ ਵੱਜ ਗਿਆ ਜੀ, ਜਿਸ ਕਾਰਨ ਮੇਰੀਆਂ ਹੱਥ ਦੀਆਂ ਦੋ ਹੱਡੀਆਂ ਟੁੱਟ ਗਈਆਂ ਨੇ। ਮੰਗ ਇਹ ਹੈ ਜੀ, ਉਹਨਾਂ 'ਤੇ ਠੱਲ੍ਹ ਪਾਈ ਜਾਵੇ, ਉਹਨਾਂ ਨੂੰ ਰੋਕਿਆ ਜਾਵੇ। ਐਸ ਜੀ ਪੀ ਸੀ ਨੂੰ ਵੀ ਮੰਗ ਕਰਦੇ ਹਾਂ ਕਿ ਉਹ ਸਿੱਖਾਂ 'ਤੇ ਜਿੱਦਾਂ ਇਹ ਹਮਲੇ ਕਰਦੇ ਆ ਅਤੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਇਸ ਮੌਕੇ ਉਕਤ ਸ਼ਰਧਾਲੂ ਤਰਸੇਮ ਸਿੰਘ ਤੋਂ ਇਲਾਵਾ ਅੰਗਰੇਜ਼ ਸਿੰਘ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਕਿ ਬਜ਼ੁਰਗ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਸੱਚਖੰਡ ਐਕਸਪ੍ਰੈਸ ਸਮੇਤ ਹੋਰਨਾਂ ਰੇਲਾਂ ਰਾਹੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਮੇਤ ਹੋਰਨਾਂ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਜਾਣ ਵਾਲੇ ਸ਼ਰਧਾਲੂਆਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ ਅਤੇ ਰਸਤੇ ਵਿੱਚ ਪੱਥਰਬਾਜ਼ੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਮੁਸਲਮਾਨ ਹੀ ਕੁਛ ਭਈਏ ਸੀ ਤੇ ਜਿਹੜੀ ਸੱਚਖੰਡ ਸਾਹਿਬ ਜਾਂਦੀ ਹੈ ਹਜ਼ੂਰ ਸਾਹਿਬ, ਇਹ ਉਸੇ ਤੇ ਸਿੱਖ ਸ਼ਰਧਾਲੂ ਯਾਤਰਾ ਕਰਨ ਵਾਸਤੇ ਜਾਂਦੇ ਆ ਤੇ ਉਹਦੇ ਉੱਤੇ ਹੀ ਪੱਥਰ ਮਾਰਦੇ ਆ। ਪਿਛਲੇ ਸਾਲ ਵੀ ਜਦੋਂ ਅਸੀਂ ਗਏ ਨਾ, ਪਿਛਲੇ ਸਾਲ ਵੀ ਸਾਨੂੰ ਦੱਸਿਆ ਵੀ ਇੱਥੇ ਪੱਥਰ ਮਾਰਦੇ ਤੇ ਥੋੜ੍ਹਾ ਧਿਆਨ ਨਾਲ। ਐਰਕਾ ਸਾਨੂੰ ਥੋੜ੍ਹਾ ਦਿਮਾਗ ਚੋਂ ਨਿਕਲ ਗਈ ਤੇ ਐਰਕਾਂ ਪੱਥਰ ਮਾਰੇ ਆ, ਫੇਰ ਗਲੇਲ 'ਚ ਪਾ ਕੇ ਮਾਰਦੇ ਆ ਤੇ ਸਿੱਖਾਂ ਨੂੰ ਹੀ ਜ਼ਿਆਦਾ ਮਾਰਦੇ ਆ। ਤੇ ਛੋਟਾ ਬ੍ਰਦਰ ਹੈ ਮੇਰਾ, ਉਹਦੇ ਹੱਥ ਦੀਆਂ ਦੋ ਉਂਗਲਾਂ ਹੱਡੀਆਂ ਟੁੱਟ ਗਈਆਂ ਵਿੱਚੋਂ ਜੀ, ਤੇ ਉਹਦਾ ਅਸੀਂ ਆਪਰੇਟ ਕੀਤਾ ਵਾ। ਤੇ ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਵੀ ਇਹ ਚੀਜ਼ ਦੇ ਉੱਤੇ ਥੋੜ੍ਹੀ ਨੱਥ ਪਾਈ ਜਾਵੇ। ਸਿੱਖ ਸ਼ਰਧਾਲੂ ਜਾਂਦੇ ਆ ਤੇ ਐਸ ਜੀ ਪੀ ਜੀ ਨੂੰ ਵੀ ਕਰਦੇ ਆ ਵੀ ਮਹਾਰਾਜ ਦੀ ਯਾਤਰਾ ਕਰਨ ਜਾਂਦੇ ਸ੍ਰੀ ਹਜ਼ੂਰ ਸਾਹਿਬ ਤੇ ਉੱਤੇ ਇਹ ਚੀਜ਼ ਨੂੰ ਰੋਕਿਆ ਜਾਵੇ।
ਉਧਰ ਸ਼ਰਧਾਲੂ ਤਰਸੇਮ ਸਿੰਘ ਦਾ ਆਪਰੇਸ਼ਨ ਕਰਨ ਵਾਲੇ ਡਾਕਟਰ ਕਰਮਵੀਰ ਸਿੰਘ ਕਾਹਲੋਂ ਨੇ ਦੱਸਿਆ ਕਿ ਤਰਸੇਮ ਸਿੰਘ ਦੇ ਹੱਥ ਦੀਆਂ ਦੋ ਹੱਡੀਆਂ ਟੁੱਟੀਆਂ ਸਨ, ਜਿਸ ਦਾ ਰਾਡ ਪਾ ਕੇ ਸਫਲ ਆਪਰੇਸ਼ਨ ਕਰ ਦਿੱਤਾ ਗਿਆ ਤੇ ਜਲਦ ਹੀ ਮਰੀਜ਼ ਨੂੰ ਛੁੱਟੀ ਦੇ ਦਿੱਤੀ ਜਾਵੇਗੀ।
ਆ ਸਾਡੇ ਕੋਲ ਤਰਸੇਮ ਸਿੰਘ ਜੀ ਆਏ ਸੀ, ਜਿਨ੍ਹਾਂ ਦੇ ਹੱਥ ਤੇ ਸੱਟ ਲੱਗੀ ਸੀ ਵੀ ਤਖਤ ਸਾਹਿਬ ਜਾ ਰਹੇ ਸੀ ਯਾਤਰਾ ਤੇ, ਤੇ ਰਸਤੇ 'ਚ ਕੁਝ ਸ਼ਰਾਰਤੀ ਅੰਗਾਂ ਨੇ ਟ੍ਰੇਨ ਤੇ ਪਥਰਾਵ ਕੀਤਾ। ਉਸ ਦੇ ਵਿੱਚ ਇਹ ਵੀਰ ਦੇ ਹੱਥ ਨੂੰ ਸੱਟ ਲੱਗੀ ਸੀ। ਵੀਰ ਉਹਨਾਂ ਦਾ ਇਲਾਜ ਆਏ ਸੀ ਸਾਡੇ ਕੋਲ ਤੇ ਆਧੁਨਿਕ ਤਰੀਕੇ ਨਾਲ ਉਹਨਾਂ ਦੇ ਬਿਨਾਂ ਕੋਈ ਚੀਰੇ ਤੋਂ ਆਪਾਂ ਤਾਰ ਪਾ ਕੇ ਬਾਈ ਨੂੰ ਸੈੱਟ ਕੀਤਾ। ਅੱਜ ਡਿਸਚਾਰਜ ਕਰ ਰਹੇ ਉਹਨਾਂ ਨੂੰ।
ਅਜਨਾਲਾ ਤੋਂ ਪ੍ਰਦੀਪ ਦੀ ਰਿਪੋਰਟ, Live Punjabi TV.
ਤੁਸੀਂ ਦੇਖ ਰਹੇ ਹੋ Live Punjabi TV.